ਧੰਨਵਾਦ। ਵਾਰਡ ਨੰਬਰ 63 ਗੋਪਾਲ ਨਗਰ ਦੇ ਜਿੰਨੇ ਵੀ ਵਸਨੀਕ ਇੱਥੇ ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਪਹੁੰਚੇ ਹੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਡੇ ਪਾਰਟੀ ਦੇ ਵਲੰਟੀਅਰ ਸਾਹਿਬਾਨ, ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਕੌਂਸਲਰ ਔਰ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਸਾਡੇ ਲੀਡਰ ਸਾਹਿਬਾਨ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਰਾਤ ਗਏ ਤੁਹਾਡਾ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਆਉਣਾ ਬੜਾ ਸ਼ੁਭ ਸੰਕੇਤ ਹੈ, ਕਿਉਂਕਿ ਤੁਸੀਂ ਲੋਕਤੰਤਰ ਦੇ ਮਾਲਕ ਹੋ ਔਰ ਤੁਸੀਂ ਫੈਸਲਾ ਕਰਨਾ 19 ਤਰੀਕ ਨੂੰ ਕਿ ਲੁਧਿਆਣਾ ਪੱਛਮੀ ਹਲਕੇ ਤੋਂ ਅਗਲੇ 1.5, 1.75 ਸਾਲ ਵਾਸਤੇ ਤੁਹਾਡਾ ਮੁੱਖ ਸੇਵਾਦਾਰ ਕੌਣ ਹੋਊਗਾ। ਇੱਕ ਪਾਸੇ ਸੰਜੀਵ ਅਰੋੜਾ ਜੀ ਨੇ, ਜਿਹੜੇ ਕਿ ਪਿਆਰ ਵਾਲੇ ਨੇ, ਤੇ ਦੂਜੇ ਪਾਸੇ ਕਾਂਗਰਸੀ ਨੇ, ਜਿਹੜੇ ਕਿ ਹੰਕਾਰ ਵਾਲੇ ਨੇ। ਬਈ ਇੰਨਾ ਕੁ ਫਰਕ ਆ ਬਸ। ਉਹਨਾਂ ਨੇ ਹੰਕਾਰ ਕਰਨਾ ਹੈ, ਅਸੀਂ ਤੁਹਾਨੂੰ ਪਿਆਰ ਨਾਲ ਗੱਲਾਂ ਕਰਨੀਆਂ। ਸਰਕਾਰ ਆਪਣੀ ਹੈ, ਜੋ ਤਰੱਕੀ ਦੇ ਕੰਮ, ਵਿਕਾਸ ਦੇ ਕੰਮ ਕਹੋਗੇ ਉਹ ਹੋਣਗੇ। ਉਹ ਤਾਂ 1.5, 1.75 ਸਾਲ ਗਾਲਾਂ ਹੀ ਕੱਢਣਗੇ, ਉਹਨਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ। ਪਹਿਲਾਂ ਵੀ ਉਹਨਾਂ ਨੇ ਇਹੀ ਕੀਤਾ ਹੈ। ਹੁਣ ਐਤਕੀ ਉਹਨਾਂ ਨੂੰ ਘਪਲੇ ਕਰਨਾ ਤਾਂ ਮੌਕਾ ਅਸੀਂ ਦਿੰਦੇ ਨਹੀਂ ਨਾ, ਜੇਲ੍ਹ 'ਚ ਮਾਰਦੇ ਚੱਕ ਕੇ ਅਸੀਂ, ਠੀਕ ਹੈ ਨਾ? ਹੁਣ ਗਾਲਾਂ ਗੂਲਾਂ ਹੀ ਕੱਢ ਲੈਣਗੇ, ਹੋਰ ਤਾਂ ਕੀ ਕਰ ਲੈਣਗੇ। ਉਹ ਜਦੋਂ ਦੋ ਭਲਵਾਨ ਲੜਦੇ ਆ, ਜਿਹੜਾ ਭਲਵਾਨ ਹਾਰਦਾ ਹੁੰਦਾ ਹੈ, ਉਹ ਫਿਰ ਕੁਸ਼ਤੀ ਕਰਨ ਦੀ ਬਜਾਏ ਉਹੀ ਕੰਨ ਤੇ ਦੰਦੀ ਵੱਢ ਲਈ, ਕਦੇ ਉਹੀ ਚੂੰਢੀ ਜਿਹੀ ਵੱਢ ਲਈ, ਐਂ ਜੇ ਕਰਨ ਲੱਗ ਜਾਂਦਾ ਹੈ। ਉਹ ਉਹਨਾਂ ਕੰਮਾਂ ਤੇ ਆ ਜਾਣਗੇ। ਸੋ ਅਸੀਂ ਇਹ ਬਹੁਤ ਸਾਰਾ ਜਿਹੜੀ ਬਾਲਮੀਕ ਭਾਈਚਾਰਾ ਇੱਥੇ ਹੈ, ਤੁਸੀਂ ਜਾ ਕੇ ਆਏ ਹੋ ਕਦੇ ਅੰਮ੍ਰਿਤਸਰ ਅਟਾਰੀ ਬਾਰਡਰ ਦੇ ਨੇੜੇ ਗਏ ਵੀ ਹੋਵੋਗੇ ਬਹੁਤ ਸਾਰੇ, ਜਿਹੜੀ ਰਾਮ ਤੀਰਥ ਦੀ ਜਗ੍ਹਾ, ਉੱਥੇ 32 ਕਰੋੜ ਰੁਪਈਆ ਲਾ ਕੇ ਭਗਵਾਨ ਬਾਲਮੀਕ ਜੀ ਦਾ ਇੱਕ ਮਿਊਜ਼ੀਅਮ ਬਣਾਇਆ।
ਜੋ ਬੋਲੇ ਸੋ ਨਿਰਭੈ।
ਤੁਸੀਂ ਦੇਖ ਕੇ ਆਏ ਹੋ, ਤੁਸੀਂ ਐਂ ਲੱਗਦਾ ਜਿਵੇਂ ਭਗਵਾਨ ਬਾਲਮੀਕ ਉੱਥੇ ਜੰਗਲਾਂ 'ਚ ਬੈਠ ਕੇ ਰਮਾਇਣ ਲਿਖ ਰਹੇ ਹੋਣ। ਉੱਥੇ ਬਹੁਤ ਸੋਹਣਾ 5D ਜਿਹੜਾ ਕਲੈਕਸ਼ਨ ਹੈ ਔਰ ਦੇਸ਼ ਦਾ ਸਭ ਤੋਂ ਵਧੀਆ, ਲੱਖਾਂ ਲੋਕੀ ਆਉਂਦੇ ਆ ਉੱਥੇ ਦਰਸ਼ਨ ਕਰਨ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਧਰਮ ਦਾ ਸਤਿਕਾਰ ਹੋਵੇ, ਹਰ ਧਰਮ ਦੇ ਲੋਕ ਪਿਆਰ ਨਾਲ, ਮਾਣ ਇੱਜ਼ਤ ਨਾਲ ਰਹਿਣ। ਅਸੀਂ ਧਰਮ ਦਾ ਨਾਂ ਕਦੇ ਵੀ, ਧਰਮ ਦੇ ਨਾਂ ਤੇ ਅਸੀਂ ਵੋਟਾਂ ਨਹੀਂ ਮੰਗਦੇ। ਉਹ ਹੋਰ ਨੇ ਜਿਹੜੇ ਧਰਮਾਂ ਦੇ ਨਾਂ ਤੇ ਲੜਾਉਂਦੇ ਆ ਜਾਂ ਭੜਕਾਉਂਦੇ ਆ।
ਬਹੁਤ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ ਨੇ, ਮੈਂ ਬੜਾ ਧੰਨਵਾਦ ਕਰਦਾ। ਪਰਮਾਤਮਾ ਵੀ ਸਾਥ ਦਿੰਦਾ, ਕਹਿੰਦੇ ਜਦੋਂ ਨੀਅਤ ਸਾਫ਼ ਹੋਵੇ ਫਿਰ ਰੱਬ ਵੀ ਸਾਥ ਦਿੰਦਾ ਹੈ। ਆਪਣੇ ਪੰਜਾਬੀ ਦੀ ਕਹਾਵਤ ਹੈ, ਨੀਤਾਂ ਨੂੰ ਮੁਰਾਦਾਂ। ਅੱਜ ਹੀ ਚੋਣ ਨਿਸ਼ਾਨ ਫੈਸਲਾ ਹੋਇਆ ਹੈ ਕਿ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੁੰਦਾ ਹੈ। ਉਹ ਨਾਵਾਂ ਦੇ ਹਿਸਾਬ ਨਾਲ ਹੁੰਦਾ ਹੈ। ਪੰਜਾਬ ਦੇ ਵਿੱਚ ਪੰਜਾਬੀ ਦੀ ਜਿਹੜੇ ਊੜਾ ਆੜੇ ਦੇ ਹਿਸਾਬ ਨਾਲ ਜਿਹਦਾ ਨਾਂ ਪਹਿਲਾਂ ਆਉਂਦਾ ਹੈ, ਅੱਖਰ, ਨਾਂ ਦਾ ਪਹਿਲਾ ਅੱਖਰ, ਉਹਨੂੰ ਪਹਿਲਾਂ ਮਿਲ ਜਾਂਦਾ ਹੈ, ਉਦੋਂ ਗਾਹਾਂ ਵਾਲੇ ਨੂੰ ਦੂਜਾ ਨੰਬਰ ਮਿਲ ਜਾਂਦਾ ਹੈ, ਫਿਰ ਤੀਜਾ ਮਿਲ। ਤੇ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਹੀ ਮਿਲਿਆ ਦੁਪਹਿਰ ਤੋਂ ਬਾਅਦ, ਆਪਣਾ ਨੰਬਰ ਵੀ ਪਹਿਲਾ ਨੰਬਰ ਹੀ ਆਇਆ, ਪਹਿਲੇ ਨੰਬਰ ਤੇ ਬਟਨ ਆਪਣਾ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਝਾੜੂ ਨੂੰ ਸਾਰੇ ਜਾਣਦੇ ਹੋ, ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਹੈ। ਇਹ ਜਿਹੜਾ ਲੁਧਿਆਣੇ 'ਚ ਇਹਨਾਂ ਨੇ ਗੰਦ ਪਾਇਆ ਸੀ, ਉਹਨੂੰ ਸਾਫ਼ ਕਰੀਏ। ਇਹ ਜਿਹੜਾ ਇਹਨਾਂ ਨੇ ਕਰਪਸ਼ਨ ਵਾਲਾ, ਰਿਸ਼ਵਤਖੋਰੀ ਵਾਲਾ, ਗਰੀਬਾਂ ਨਾਲ ਧੱਕੇ, ਉਹ ਕਬਜ਼ੇ ਨਜਾਇਜ਼, ਨਸ਼ੇ ਵੇਚਣੇ, ਲੋਕਾਂ ਤੇ ਝੂਠੇ ਪਰਚੇ ਪਾਉਣੇ, ਸਾਰਾ ਗੰਦ ਪਾਇਆ ਸਿਸਟਮ ਨੇ। ਉਹਨੂੰ ਸਿਸਟਮ ਨੂੰ ਸਾਫ਼ ਕਰਨਾ ਪੈਣਾ। ਮੈਨੂੰ ਬਹੁਤ ਇਹ ਗੱਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਥ ਦਿੰਦੇ ਹੋ, ਨਹੀਂ ਤਾਂ ਤੁਸੀਂ ਇੰਨੀ ਰਾਤ ਗਏ ਕਿਸੇ ਹੋਰ ਦੀ ਰੈਲੀ 'ਚ ਨਹੀਂ ਜਾਂਦੇ, ਕਿਉਂਕਿ ਤੁਸੀਂ ਉਹਨਾਂ ਨੂੰ ਜਾਣਦੇ ਹੋ, ਤੁਸੀਂ ਉਹਨਾਂ ਨੂੰ ਜਾਣਦੇ ਹੋ ਵੀ ਇਹਨਾਂ ਦੀਆਂ ਕਰਤੂਤਾਂ ਕੀ ਨੇ। ਤੁਸੀਂ ਪਹਿਲਾਂ ਵੋਟਾਂ ਪਾ ਕੇ ਦੇਖ ਲਈਆਂ ਉਹਨਾਂ ਨੂੰ, ਆਪਣੀ ਤਾਂ ਨਵੀਂ ਪਾਰਟੀ ਹੈ, ਤੁਸੀਂ ਉਹਨਾਂ ਨੂੰ ਪਹਿਲਾਂ ਵੋਟਾਂ ਪਾ ਕੇ ਦੇਖ ਲਈਆਂ, ਉਹ ਉਮੀਦਾਂ ਤੇ ਪੂਰੇ ਨਹੀਂ ਉਤਰੇ। ਉਹ ਤਾਂ ਨਸ਼ੇ ਵੰਡ ਕੇ, ਪੈਸੇ ਵੰਡ ਕੇ ਐਂ ਸਮਝਦੇ ਲੋਕਾਂ ਨੂੰ, ਜਿਵੇਂ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰਦੇ ਆ, 5 ਸਾਲ ਇੱਧਰ ਨੂੰ ਹੱਕ ਲਓ, 5 ਸਾਲ ਇੱਧਰ ਨੂੰ ਹੱਕ ਲਓ। ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਤੁਹਾਡਾ ਹੱਕ ਹੈ, ਤੁਸੀਂ ਮਾਲਕ ਹੋ, ਵੋਟ ਪਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। 54,154 ਨੌਕਰੀਆਂ ਦੇ ਕੇ, ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ। ਔਰ ਆਮ ਜਿਹਦੇ ਨੰਬਰ ਆ ਗਏ, ਉਹਨੂੰ ਨੌਕਰੀ ਮਿਲੂਗੀ, ਕੋਈ ਪੈਸੇ ਨਾਲ ਸੰਬੰਧ ਨਹੀਂ ਵੀ ਪੈਸੇ ਚਾਹੀਦੇ ਨੌਕਰੀ ਲੈਣ ਵਾਸਤੇ ਸਰਕਾਰੀ, ਜਾਂ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਨਹੀਂ ਹੈਗੀ ਨਾ। ਪੜ੍ਹੋ, ਗਰੀਬਾਂ ਦੇ ਬੱਚਿਆਂ ਨੂੰ ਬਹੁਤ ਸਾਰੀਆਂ ਨੌਕਰੀਆਂ ਮਿਲੀਆਂ। ਸਰਕਾਰੀ ਸਕੂਲਾਂ ਦਾ ਕਾਇਆ ਪਲਟ ਕਰਤਾ। ਸਰਕਾਰੀ ਸਕੂਲਾਂ 'ਚ ਕੌਣ ਪੜ੍ਹਦਾ ਸੀ? ਗਰੀਬਾਂ ਦੇ ਬੱਚੇ। ਕੱਲਾ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣਾਤੀਆਂ ਸੀ ਬਸ, ਨਾ ਟੀਚਰ, ਨਾ ਉੱਥੇ ਕੋਈ ਫਰਨੀਚਰ, ਨਾ ਪੀਣ ਵਾਲਾ ਪਾਣੀ, ਨਾ ਸਿਲੇਬਸ, ਨਾ ਵਰਦੀ, ਕੁਛ ਨਹੀਂ ਸੀ। ਸੋ ਗਰੀਬ ਕਹਿੰਦਾ ਕੀ ਕਰੀਏ ਵੀ ਹੁਣ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਦੀ ਜੇਬ ਨਹੀਂ ਇਜਾਜ਼ਤ ਦਿੰਦੀ, ਸਰਕਾਰੀ 'ਚ ਰਿਜ਼ਲਟ ਨਹੀਂ ਆਉਂਦੇ। ਅਸੀਂ ਸਰਕਾਰੀ ਠੀਕ ਕੀਤੇ ਆ। ਸਰਕਾਰੀ ਸਕੂਲਾਂ ਦੇ ਬੱਚੇ ਇਸ ਵਕਤ ਪ੍ਰਾਈਵੇਟ ਤੋਂ ਵੱਧ ਨੰਬਰ ਲੈ ਕੇ ਪਾਸ ਹੋ ਰਹੇ ਨੇ।
ਔਰ ਉਹੀ ਤੁਹਾਡੀਆਂ ਗਰੀਬੀਆਂ ਚੱਕਣਗੇ। ਅੱਜ ਮੈਨੂੰ 44 ਬੱਚਿਆਂ ਨੂੰ ਮਿਲ ਕੇ ਆਇਆ, ਅੱਜ ਮੈਂ ਘਰੇ ਬੁਲਾਏ ਸੀ। ਆਮ ਘਰਾਂ ਦੇ ਜਵਾਕ ਜਮੀ, ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕੋਈ ਮਜ਼ਦੂਰ ਹੈ, ਕੋਈ ਬੱਸ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰਕੇ 40 ਬੱਚੇ ਪੰਜਾਬ ਨਾਰਥ ਇੰਡੀਆ ਚੋਂ ਪਹਿਲੇ ਨੰਬਰ ਤੇ ਆਇਆ ਜੀ। ਔਰ 1 ਰੁਪਈਆ ਨਹੀਂ ਲੱਗਿਆ ਕਿਸੇ ਬੱਚੇ ਦਾ, ਨਾ ਟਿਊਸ਼ਨ ਰੱਖਣੀ ਪਈ, ਸਾਰੀ ਕੋਚਿੰਗ ਸਰਕਾਰੀ ਸਕੂਲਾਂ 'ਚ, ਸਾਰੀ ਕੋਚਿੰਗ ਉਹਨਾਂ ਦੇ ਸਕੂਲਾਂ 'ਚ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ। ਕਿੰਨਾ ਕੁ ਚਿਰ ਆਪਾਂ ਇਹਨਾਂ ਮੂਹਰੇ ਹੱਥ ਅੱਡੀ ਜਾਵਾਂਗੇ? ਨੀਲਾ ਕਾਰਡ ਬਣਾਤਾ, ਪੀਲਾ ਕਾਰਡ ਬਣਾਤਾ, ਹਰਾ ਕਾਰਡ। ਇਹ ਨੀਲੇ ਪੀਲੇ ਹਰੇ ਕਾਰਡਾਂ ਨੇ ਗਰੀਬੀ ਨਹੀਂ ਚੱਕਣੀ। ਗਰੀਬੀ ਤੁਹਾਡੇ ਜਵਾਕ ਚੱਕਣਗੇ ਜਦੋਂ ਅਫਸਰ ਬਣ ਜਾਣਗੇ, ਜਦੋਂ ਉਹ 10-10, 20-20, 50-50 ਲੱਖ ਰੁਪਏ ਦੇ ਪੈਕੇਜ ਤੇ ਜਾਣਗੇ ਨਾ ਕੰਪਨੀਆਂ 'ਚ, ਉਦੋਂ ਉਦੋਂ ਘਰ ਦੇ ਹਾਲਾਤ ਬਦਲਣਗੇ। ਅਸੀਂ ਲੱਗੇ ਹੋਏ ਹਾਂ ਕਿ ਜਵਾਕਾਂ ਨੂੰ ਪੜ੍ਹਾਈਏ ਔਰ ਪੜ੍ਹਾ ਕੇ ਨੌਕਰੀਆਂ ਦੇਈਏ ਉਹਨਾਂ ਨੂੰ। ਤਾਈਓ ਦੇਖੋ, ਵਿਹਲਾ ਮਨ ਸ਼ੈਤਾਨੀ ਦਾ ਘਰ, ਨੌਕਰੀਆਂ ਨਹੀਂ ਮਿਲਦੀਆਂ, ਉਹ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਆ, ਨਸ਼ਿਆਂ ਨੁਸ਼ਿਆਂ 'ਚ ਪੈ ਜਾਂਦੇ ਆ, ਘਰ ਬਰਬਾਦ ਹੋ ਜਾਂਦੇ ਆ ਜੀ। ਸੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ, ਉਹ 'ਚ ਵੀ ਤੁਸੀਂ ਸਾਥ ਦੇ ਰਹੇ ਹੋ। ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ, ਗਿੱਧੇ ਭੰਗੜੇ ਪਾਉਂਦਾ ਪੰਜਾਬ ਬਣਾਉਣਾ ਹੈ, ਹੱਸਦਾ ਗਾਉਂਦਾ ਪੰਜਾਬ ਬਣਾਉਣਾ ਹੈ, ਫੌਜ 'ਚ ਭਰਤੀ ਹੋਣ ਵਾਸਤੇ ਜਰਨੈਲਾਂ ਕਰਨੈਲਾਂ ਦਾ ਪੰਜਾਬ ਬਣਾਉਣਾ ਹੈ। ਇਹ ਜਿਹੜਾ ਮੈਨੀਫੈਸਟੋ ਲੈ ਕੇ ਅਸੀਂ ਤੁਰੇ ਹਾਂ, 19 ਤਰੀਕ ਨੂੰ ਪਹਿਲੇ ਨੰਬਰ ਤੇ ਬਟਨ ਹੈ। ਜਦੋਂ ਬਟਨ ਦੱਬੋਗੇ ਤਾਂ ਉਹ ਚੋਂ ਮਸ਼ੀਨ ਚੋਂ ਆਵਾਜ਼ ਆਊਗੀ, ਟੀ, ਐਦਾਂ ਦੀ ਆਵਾਜ਼ ਆਊਗੀ। ਤੁਸੀਂ ਸਮਝੋ ਮਸ਼ੀਨ ਦੀ ਨਹੀਂ ਹੈਗੀ ਉਹ ਆਵਾਜ਼, ਉਹ ਆਸ਼ੂ ਹੋਰਾਂ ਦੀਆਂ ਚੀਕਾਂ ਨੇ, ਉਹ ਭਾਜਪਾ ਵਾਲਿਆਂ ਦੀਆਂ ਚੀਕਾਂ ਨੇ। ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ, ਆਪਾਂ ਵੀ ਕਢਾਈਏ ਹੁਣ। ਆਪਾਂ ਨੂੰ 75 ਸਾਲ ਤੋਂ ਚੀਕਾਂ ਹੀ ਕਢਾਉਂਦੇ ਆਉਂਦੇ ਆ, ਹੋਰ ਕੀ ਕਰਦੇ ਆ? ਕਿਸ ਪੱਧਰ ਤੇ ਲੈ ਗਏ। ਆਹ ਸੂਬਾ ਪਹਿਲੇ ਨੰਬਰ ਤੇ ਹੁੰਦਾ ਸੀ, 17ਵੇਂ 18ਵੇਂ ਨੰਬਰ ਤੇ ਮਾਰਿਆ ਚੱਕ ਕੇ। ਹੁਣ ਠੀਕ ਕਰ ਰਹੇ ਹਾਂ, ਖਜ਼ਾਨਾ ਵੀ ਭਰ ਰਹੇ ਹਾਂ, ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ। ਬਿਜਲੀ ਦੇ ਬਿੱਲ ਦੇਖ ਲਓ, 90% ਘਰਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਨੇ, ਕੋਈ ਜ਼ੀਰੋ ਬਿੱਲ ਆਉਂਦਾ ਜੀ। ਥਰਮਲ ਪਲਾਂਟ ਵੀ ਖਰੀਦ ਲਏ, ਨਾਲੇ ਕੋਲੇ ਦੀ ਖਾਨ ਚਲਾ ਲਈ ਛੱਤੀਸਗੜ੍ਹ ਵਾਲੀ, ਕੋਈ ਬਿਜਲੀ ਦੀ ਘਾਟ ਨਹੀਂ, ਖੇਤਾਂ ਨੂੰ ਵੀ ਨਹੀਂ ਬਿਜਲੀ ਦੀ ਘਾਟ। ਲੇਬਰ ਲਾਅ ਚੇਂਜ ਕੀਤੇ ਨੇ, ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਵੀ ਮਿਲੇ। ਦੁਕਾਨ ਤੇ ਕੰਮ ਕਰਦੇ ਹੋ, ਓਵਰ ਟਾਈਮ ਲਾਉਣਾ ਚਾਹੁੰਦੇ ਹੋ, ਪਹਿਲਾਂ 44 ਘੰਟੇ ਸੀ, 150 ਘੰਟਾ ਕਰਤਾ, ਕੱਲ੍ਹ ਹੀ ਬਦਲਿਆ ਸੀ ਉਹ। ਵੱਧ ਟਾਈਮ ਲਾਓਗੇ ਤਾਂ ਦੁੱਗਣੇ ਪੈਸੇ ਮਿਲਣਗੇ ਇੱਕ ਘੰਟੇ ਦੇ, ਜਿੰਨੇ ਤੁਹਾਨੂੰ 8 ਘੰਟਿਆਂ ਦੇ ਮਿਲਦੇ ਨੇ, ਉਹ ਤੋਂ ਦੁੱਗਣੇ, ਜੇ 2 ਘੰਟੇ ਵੱਧ ਲਾਉਣੇ ਆ। ਮਰਜ਼ੀ ਹੈ ਤੁਹਾਡੀ, ਲਾਉਣੇ ਲਾਓ, ਨਹੀਂ ਨਾ ਸਹੀ। ਦੁਕਾਨਦਾਰਾਂ ਨੂੰ ਵੀ ਫਾਇਦਾ ਕੀਤਾ ਕਿ 20 ਤੋਂ ਵੱਧ, 20 ਤੋਂ ਘੱਟ ਜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰਦੇ ਨੇ, ਕੋਈ ਤੁਹਾਨੂੰ ਪੁੱਛਦਾ ਨਹੀਂ, ਕੋਈ ਇੰਸਪੈਕਟਰ ਨਹੀਂ ਪੁੱਛ ਸਕਦਾ, ਉਹਦਾ ਕੰਮ ਕਰੋ, ਲੋਕਾਂ ਨੂੰ ਕੰਮ ਦਿਓ, ਰੋਜ਼ਗਾਰ ਦਿਓ, ਲੋਕਾਂ ਦੇ ਚੁੱਲ੍ਹੇ ਬਲਣੇ ਚਾਹੀਦੇ ਆ। ਇਹ ਚੁੱਲ੍ਹਿਆਂ ਦੀ ਅੱਗ ਖੋਹੰਦੇ ਆ।
ਸਾਰਾ ਕੁਝ ਹੀ ਸਾਡਾ, ਹੋਟਲ ਵੀ ਮੇਰੇ, ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਜੋ ਮਰਜ਼ੀ। ਮਤਲਬ ਇੰਨਾ ਆਮ ਤੌਰ ਤੇ ਲੀਡਰ ਜਿਹੜੇ ਨੇ, ਉਹਨਾਂ ਬਾਰੇ ਕੀ ਮਸ਼ਹੂਰ ਹੁੰਦਾ? ਫਲਾਨਾ ਲੀਡਰ ਆਇਆ ਸੀ, ਉਹਨੇ ਆਹ ਕਾਨੂੰਨ ਬਣਾਤਾ, ਉਹਦੇ ਨਾਲ ਪੰਜਾਬ ਬਚ ਗਿਆ ਬਈ। ਉਹਨੇ ਫਲਾਨਾ ਕਾਨੂੰਨ ਬਣਾਤਾ, ਉਹਦੇ ਨਾਲ ਸਮਾਜ ਬਚ ਗਿਆ ਬਈ। ਉਹਨੇ ਆਹ ਨੌਕਰੀਆਂ ਦੇਤੀਆਂ, ਉਹਨੇ ਆਹ ਕੱਢਤੇ, ਉਹਨੇ ਆਹ ਫੈਕਟਰੀਆਂ ਲਿਆਤੀਆਂ, ਆਹ ਹੁੰਦਾ। ਇਹਨਾਂ ਬਾਰੇ ਕੀ ਮਸ਼ਹੂਰ ਹੈ ਸੁਖਬੀਰ ਬਾਦਲ ਹੋਰਾਂ ਬਾਰੇ? ਊਂ ਹੀ ਕਹਿ ਦਿਓ ਤੁਸੀਂ ਭਾਵੇਂ ਬਹਿ ਕੇ ਕਿਤੇ, ਚਾਰ ਬੰਦੇ ਬੈਠੇ ਨੇ ਕਿਤੇ, ਝੂਠ ਬੋਲ ਦਿਓ ਸੱਥ 'ਚ ਬਹਿ ਕੇ ਵੀ ਤਾਇਆ, ਪਟਿਆਲੇ ਫੁਹਾਰਾ ਚੌਂਕ 'ਚ ਇੱਕ ਸਮੋਸਿਆਂ ਦੀ ਰੇਹੜੀ ਸੀ ਪੱਪੂ ਦੀ। ਊਂ ਹੀ ਕਹਿ ਦੋ। ਅੱਛਾ ਵੀ ਸ਼ੇਰਾ, 3000 ਦੇ ਸਮੋਸੇ ਇੱਕ ਦਿਨ 'ਚ ਵੇਚਦਾ ਸੀ। ਅੱਛਾ ਵੀ ਸ਼ੇਰਾ। ਤਾਇਆ, ਇੱਕ ਦਿਨ ਸੁਖਬੀਰ ਬਾਦਲ ਦੀ ਗੱਡੀ ਲੰਘੀ, ਉਹਦੇ ਇਕੱਠ ਜਿਹਾ ਦੇਖ ਕੇ ਉਹਨੇ ਆਪਦੇ ਪੀਏ ਨੂੰ ਪੁੱਛਿਆ, ਕਹਿੰਦਾ ਵੀ ਆਹ ਇਕੱਠ ਕਾਹਦਾ ਹੈ? ਉਹਦਾ ਪੀਏ ਕਹਿੰਦਾ, ਕਮਾਲ ਕਰਦੇ ਹੋ ਜੀ, ਪੱਪੂ ਸਮੋਸਿਆਂ ਵਾਲੇ ਦੇ ਇਕੱਠ ਨਹੀਂ ਹੋਊਗਾ, ਫਿਰ ਹੋਰ ਕਿਹਦੇ ਹੋਊਗਾ ਜੀ, ਪੱਪੂ ਦੀ ਰੇਹੜੀ ਹੈ। ਫੇਰ ਬਈ ਸ਼ੇਰਾ? ਫੇਰ ਕੀ ਤਾਇਆ? ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ ਹੈ, 1500 ਬਾਦਲ ਕੇ ਵਾਲੇ ਪੱਪੂ ਦਾ ਹੈ। ਲੈ ਉਹ ਮੂਹਰੋਂ ਤਾਇਆ ਇਹ ਨਹੀਂ ਕਹਿੰਦਾ ਵੀ ਯਾਰ ਕਿਉਂ ਝੂਠ ਬੋਲੀ ਜਾਂਦੇ, ਐਡੀਆਂ ਬੱਸਾਂ, ਟਰਾਂਸਪੋਰਟ, ਉਹਨਾਂ ਦੇ ਜ਼ਮੀਨਾਂ ਨੇ, ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ। ਤਾਇਆ ਦੋ ਰੇਹੜੀਆਂ ਦੇ ਐਡਰੈਸ ਦੇ ਦਿੰਦਾ ਹੈ। ਪਾ ਲਿਆ ਹੋਊ, ਪਾ ਲਿਆ ਹੋਊ, ਪੁੱਛੋ ਵੀ ਇਹਨਾਂ ਨੇ ਇੱਕ ਭੁਜੀਏ ਵਾਲੀ ਦੁਕਾਨ ਦੱਬੀ ਹੈ। ਲੈ ਦੱਸੋ, ਕੀ ਕਰ ਪੈਸੇ ਨਾਲ ਲੈ ਜਾਓਗੇ ਯਾਰ? ਦੱਸੋ, ਕਿਉਂ ਗਰੀਬਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ? ਸੋ ਇਸ ਕਰਕੇ ਅਸੀਂ ਤਾਂ ਨਾਲ ਆ ਤੁਹਾਡੇ, ਆਮ ਘਰਾਂ ਚੋਂ ਉੱਠ ਕੇ ਆਏ ਆ, ਖੇਤੀ ਦਾ ਹਰ ਕੰਮ ਕੀਤਾ ਹੈ, ਦਿਹਾੜੀਆਂ ਪੁੱਛਣ ਵੀ ਜਾਂਦੇ ਰਹੇ ਆ, ਉਹਨਾਂ ਘਰਾਂ ਦੇ ਨਕਸ਼ੇ ਵੀ ਪਤਾ ਹੈ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਅੱਗ ਹੈ ਤਾਂ ਤਵਾ ਨਹੀਂ, ਤਵਾ ਹੈ ਤਾਂ ਆਟਾ ਨਹੀਂ, ਜੇ ਰਜਾਈ ਹੈ ਤਾਂ ਚ ਲੋਹਗੜ੍ਹ ਨਹੀਂ, ਜੇ ਰਜਾਈ ਚ ਲੋਹਗੜ੍ਹ ਹੈ ਤਾਂ ਛੱਤ ਨਹੀਂ। ਇੱਥੇ ਹੀ ਲਈ ਫਿਰਦੇ ਸਾਨੂੰ ਤਾਂ, ਮਤਲਬ ਆਟਾ ਦਾਲ ਸਕੀਮ 'ਚ ਹੀ ਪਾ ਰੱਖਿਆ ਬਸ, ਐਂ ਲਈ ਫਿਰਦੇ। ਨਾ ਕੋਈ ਪੜ੍ਹਾਉਣ ਦੀ ਗੱਲ ਕਰਦਾ, ਨਾ ਸਾਡੇ ਜਵਾਕਾਂ ਨੂੰ ਕੋਈ ਨੌਕਰੀ ਦੇਣ ਦੀ ਗੱਲ ਕਰਦਾ, ਨਾ ਬਿਜ਼ਨਸ ਦੀ। ਬਸ ਐਂ ਰਹੋ ਜੀ, ਕਈ ਪੀੜ੍ਹੀਆਂ ਤੋਂ ਐਂ ਰਹੋ ਜੀ ਬਸ। ਵੋਟਾਂ ਵੇਲੇ ਆ ਜਾਂਦੇ ਨੇ, ਨਾਅਰੇ ਲਵਾ ਲੈਂਦੇ ਨੇ, ਵਰਤ ਕੇ ਹੋ ਜਾਂਦੇ ਨੇ, ਮੁੜ ਕੇ ਕੋਈ ਨਹੀਂ ਪੁੱਛਦਾ ਜੀ। ਸੋ ਅਸੀਂ ਤੁਹਾਡੇ ਆਪਣੇ ਆ, ਸਾਨੂੰ ਦਰਦ ਪਤਾ ਹੈ। ਅਸੀਂ ਪਿੰਡਾਂ ਚੋਂ ਆਏ ਹੋਏ ਆ, ਅਸੀਂ ਛੋਟੀ ਛੋਟੀਆਂ ਗਲੀਆਂ ਚੋਂ ਆਏ ਹੋਏ ਆ। ਨਾ ਕੋਈ ਟੈਲੀਵਿਜ਼ਨ ਤੇ ਆਉਣ ਦਾ ਮੈਨੂੰ ਚਾਅ ਹੈ। ਬਹੁਤ ਟੈਲੀਵਿਜ਼ਨ ਤੇ ਆ ਕੇ, 17 ਸਾਲ ਦਾ ਸੀ ਜਦੋਂ ਇਹ ਸ਼ਹਿਰ ਚ ਆ ਗਿਆ ਸੀ ਮੈਂ। ਆਹ ਸ਼ਹਿਰ ਮੇਰੀ ਕਰਮ ਭੂਮੀ ਹੈ। ਇਹ ਸ਼ਹਿਰ ਚ 17 ਸਾਲ ਦਾ ਇੱਥੇ ਰਹਿੰਦਾ ਸੀ ਮੈਂ, ਆਪਣਾ ਆਦਰਸ਼ ਕਲੋਨੀ, ਅਗਰ ਨਗਰ ਦੇ ਸਾਹਮਣੇ, ਉਹ ਜੰਗਲਾਤ ਮਹਿਕਮੇ ਦਫ਼ਤਰ ਦੇ ਮਗਰਲੇ ਪਾਸੇ, ਉਹ ਸਾਹਮਣੇ ਭਾਈ ਰਣਧੀਰ ਸਿੰਘ ਨਗਰ ਹੈ। ਸੋ ਆਹ ਸਾਰੀਆਂ ਗਲੀਆਂ ਮੈਂ ਜਾਣਦਾ। ਆਹ ਹੈਬੋਵਾਲ, ਹੰਬੜਾਂ ਸਭ ਗਾਹੇ ਹੋਏ ਨੇ। ਸੋ ਨਾ ਕੋਈ ਟੀਵੀ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ। ਬਸ ਹੁਣ ਤਾਂ ਇੱਕੋ ਹੀ ਚਾਅ ਹੈ ਕਿ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਜੇ, ਪੰਜਾਬ ਦੇ ਲੋਕ ਦੁਬਾਰਾ ਭੰਗੜੇ ਗਿੱਧੇ ਪਾਉਣ, ਖੁਸ਼ੀ-ਖੁਸ਼ੀ ਬਸਣ, ਆਹੀ ਚਾਅ ਹੈ ਬਸ।
ਕੋਈ ਕੁਰਸੀ ਦਾ ਲਾਲਚ ਨਹੀਂ, ਕੋਈ ਕੁਛ ਨਹੀਂ। ਐਮਪੀ ਬਣਾਇਆ ਪਹਿਲਾਂ ਤੁਸੀਂ ਦੋ ਵਾਰੀ ਸੰਗਰੂਰ ਤੋਂ, ਮੁੱਖ ਮੰਤਰੀ ਬਣਾਤੇ, ਮੁੱਖ ਮੰਤਰੀ ਪੰਜਾਬ ਦੇ ਆ, ਭਗਵੰਤ ਮਾਨ ਤਾਂ ਸਾਰੀ ਦੁਨੀਆ ਦਾ ਜੀ। ਸੋ ਇਸ ਕਰਕੇ ਮੈਨੂੰ ਇਹ ਦੱਸੋ ਵੀ ਮੇਰਾ ਨਾਂ ਜਿਹੜਾ ਵੱਡਾ ਹੋਇਆ ਜਾਂ ਛੋਟਾ ਹੋਇਆ? ਮੁੱਖ ਮੰਤਰੀ ਤਾਂ ਇਕੱਲੇ ਪੰਜਾਬ ਦੇ ਫੈਸਲੇ ਲੈ ਸਕਦਾ, ਭਗਵੰਤ ਮਾਨ ਤਾਂ ਸਾਰੇ ਦੇਸ਼ ਜਾਂਦੇ, ਲਾਫਟਰ ਚੈਲੰਜ ਤੋਂ ਬਾਅਦ ਤਾਂ ਹਿੰਦੀ 'ਚ ਵੀ ਚਲੇ ਜਾਂਦੇ ਸੀ, ਸਾਰੀ ਦੁਨੀਆ 'ਚ ਘੁੰਮਦੇ ਸੀ। ਸੋ ਇਸ ਕਰਕੇ ਕੋਈ ਏਦਾਂ ਦਾ ਚਾਅ ਨਹੀਂ, ਬਸ ਇੱਕੋ ਹੀ ਹੈ ਵੀ ਸਮਾਜ ਨੇ ਮੈਨੂੰ ਬਹੁਤ ਕੁਝ ਦਿੱਤਾ, ਬਹੁਤ ਛੋਟੀ ਉਮਰੇ ਦੌਲਤਾਂ ਸ਼ੋਹਰਤਾਂ ਦਿੱਤੀਆਂ, ਪਰ ਮੈਂ ਫਿਰ ਸਮਾਜ ਨੂੰ ਉਹਦੇ ਬਦਲੇ ਕੀ ਦਿੱਤਾ, ਮੈਂ ਸਮਾਜ ਨੂੰ ਕੀ ਵਾਪਸ ਦੇ ਰਿਹਾ, ਇਹੀ ਪ੍ਰਾਪਤੀ ਹੋਊਗੀ। ਆਮ ਆਦਮੀ ਕਲੀਨਿਕ ਖੁੱਲਣਗੇ, ਹਸਪਤਾਲ ਸ਼ਾਨਦਾਰ ਹੋਣਗੇ, ਇਲਾਜ ਹੋਊਗਾ ਗਰੀਬਾਂ ਦਾ। ਕੋਈ ਬੰਦਾ ਇਲਾਜ ਕਨੀਓਂ, ਇਹ ਨਹੀਂ ਹੈਗਾ ਕਿ ਇਲਾਜ ਕਨੀਓਂ ਜਿਹੜਾ ਉਹ ਰਹਿ ਗਿਆ ਜਾਂ ਕੋਈ ਬੱਚਾ ਫੀਸ ਕਨੀਓਂ ਪੜ੍ਹਨੋਂ ਰਹਿ ਗਿਆ, ਇਹ ਨਹੀਂ ਹੋਊਗਾ ਜੀ। ਅੱਗੇ ਉਹ ਬੱਚੇ ਦੇ ਟੈਲੈਂਟ ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਉੱਚਾ ਉੱਡਦਾ ਹੈ। ਅਸੀਂ ਉਹਨੂੰ ਮੌਕਾ ਜ਼ਰੂਰ ਦੇਵਾਂਗੇ ਉੱਡਣ ਦਾ। ਭਾਵੇਂ ਕੁੜੀਆਂ ਨੇ, ਮੁੰਡੇ ਨੇ, ਸਾਡੇ ਬੱਚੇ ਬਹੁਤ ਹੁਸ਼ਿਆਰ ਨੇ, ਬਸ ਮੌਕਾ ਮਿਲਣਾ ਚਾਹੀਦਾ ਇੱਕ ਬਸ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਬੇਨਤੀ ਕਰਨ ਵਾਸਤੇ ਕਿ ਮੈਨੂੰ ਪੱਤਰਕਾਰ ਵੀ ਕਹਿੰਦੇ ਆ, ਕਹਿੰਦੇ ਵੀ ਤੁਸੀਂ ਇੰਨਾ ਦਿਨ 'ਚ ਮੀਟਿੰਗਾਂ ਵੀ ਕਰਦੇ ਹੋ, ਰੈਲੀਆਂ ਵੀ ਕਰਦੇ ਹੋ ਤੇ ਥੱਕਦੇ ਨਹੀਂ ਹੈਗੇ? ਮੈਂ ਕਿਹਾ ਜੀ, ਜਦੋਂ ਪਿਆਰ ਹੀ ਇੰਨਾ ਮਿਲਦਾ ਹੋਵੇ ਲੋਕਾਂ ਦਾ, ਫਿਰ ਉਹ ਥੱਕਣ ਨਹੀਂ ਦਿੰਦਾ। ਤੁਹਾਡੀਆਂ ਤਾੜੀਆਂ, ਤੁਹਾਡਾ ਪਿਆਰ, ਉਹ ਥੱਕਣ ਨਹੀਂ ਦਿੰਦਾ। ਮੈਂ ਤਾਂ ਜਦੋਂ ਜਾਨਾ ਸ਼ਾਮ ਨੂੰ, ਮੈਂ ਗੱਡੀ ਵੀ, ਆਹ ਦੇਖ ਲਓ, ਪੱਗ ਵੀ ਫੁੱਲਾਂ ਨਾਲ ਭਰੀ ਹੁੰਦੀ ਹੈ ਜੀ। ਮੈਂ ਫਿਰ ਸੋਚਦਾ, ਪਰਮਾਤਮਾ ਵੱਲ ਅਰਦਾਸ ਕਰਦਾ, ਪਰਮਾਤਮਾ, ਮਤਲਬ ਕੋਈ ਪੁਰਾਣੇ ਜਨਮਾਂ ਦੇ ਪੁੰਨ ਹੀ ਨੇ ਕਿ ਇਹ ਲੋਕ ਫੁੱਲ ਸਿੱਟ ਰਹੇ ਆ ਤੇ ਲੋਕ ਪਿਆਰ ਦਿੰਦੇ ਆ, ਤੇ ਲੀਡਰਾਂ ਨੂੰ ਕਿੱਥੇ ਅੱਜ ਕੱਲ੍ਹ ਫੁੱਲ ਛਿੱਤਰ ਮਿਲਦੇ ਆ ਜੀ, ਹੋਰ ਕੀ ਮਿਲਦਾ। ਤੇ ਇੱਕ ਪਾਸੇ ਤਾਂ ਆਹ ਪਿਆਰ ਹੈ, ਗੱਡੀ ਫੁੱਲਾਂ ਨਾਲ ਭਰ ਦਿੰਦੇ ਹੋ, ਪੱਗ ਫੁੱਲਾਂ ਨਾਲ ਭਰ ਦਿੰਦੇ ਹੋ, ਤੇ ਦੂਜੇ ਪਾਸੇ ਉਹ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ। ਉਹ ਲੈ ਵੀ ਜਾਂਦੇ, ਜੇ ਉਂਗਲੀ ਨਾ ਲੈ ਕੇ ਜਾਣ, ਛਾਂਪ ਛੱਲਾ ਤਾਂ ਲੈ ਹੀ ਜਾਂਦੇ ਆ ਉਹ। ਸੋ ਉਹਨਾਂ ਤੇ ਕੀ ਯਕੀਨ ਕਰੋਗੇ ਯਾਰ ਤੁਸੀਂ, ਠੀਕ ਹੈ ਨਾ? ਸੋ ਉਹ ਤਾਂ ਕੁਝ ਲਏ ਬਿਨਾਂ ਘਰੇ ਜਾਂਦੇ ਨਹੀਂ, ਨਹੀਂ ਤਾਂ ਕਹਿੰਦੇ ਵੀ ਅੱਜ ਦਿਨ ਮਾੜਾ ਰਿਹਾ, ਅੱਜ ਕੁਝ ਲਿਆਂਦਾ ਨਹੀਂ ਲੁੱਟ ਕੇ। ਉਹ ਤਾਂ ਲੁੱਟਣ ਤੇ ਲੱਗੇ ਆ ਬਸ, ਹੋਰ ਕੋਈ ਉਹ ਨਹੀਂ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ, ਕਿਉਂਕਿ ਮੈਨੂੰ ਪਤਾ ਕਬੀਲਦਾਰੀ ਦਾ, ਕੰਮਾਂ ਦਾ ਟਾਈਮ ਹੈ, ਰੋਟੀ ਟੁੱਕ ਦਾ ਟਾਈਮ ਹੈ, ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਚ ਆਈਆਂ ਹੋਈਆਂ। ਜੇ ਤੁਹਾਡੇ ਬਿਨਾਂ ਮੁਲਕ, ਜਿਹੜੇ ਚੁੱਲ੍ਹੇ ਨਹੀਂ ਚੱਲਦੇ ਨਾ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਕਿਉਂਕਿ ਮੈਨੂੰ ਪਤਾ ਹੈ, ਮਾਵਾਂ ਭੈਣਾਂ ਨੂੰ ਸਭ ਤੋਂ ਵੱਧ ਪਤਾ ਹੈ ਕਿ ਚੁੱਲ੍ਹੇ ਦੀ ਹਾਲਤ ਕੀ ਹੈ, ਮਹਿੰਗਾਈ ਦੀ ਹਾਲਤ ਕੀ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ!
ਅੱਛਾ, ਇੱਕ ਹੋਰ, ਇਹ ਕਹਿੰਦੇ ਸਾਡੇ ਕੋਲੇ ਪੈਸੇ ਨੇ। ਲਾਸਟ ਗੱਲ ਸੁਣਿਓ, ਇਹ ਕਹਿੰਦੇ ਸਾਡੇ ਕੋਲੇ ਪੈਸੇ ਬਹੁਤ ਨੇ, ਆਸ਼ੂ ਹੋਰੀਂ ਕਹਿੰਦੇ ਅਸੀਂ ਪੈਸੇ ਵੰਡਾਂਗੇ। ਇਹਨਾਂ ਕੋਲ ਤਾਂ ਲੁੱਟਿਆ ਹੋਇਆ ਮਾਲ ਹੈ, ਤੁਹਾਡੇ ਹੀ ਪੈਸੇ ਨੇ। ਜੇ ਤੁਹਾਡੇ ਕੋਲੇ ਪੈਸੇ ਲੈ ਕੇ ਆਏ, ਮੇਰੀ 63 ਨੰਬਰ ਵਾਰਡ ਵਾਲਿਆਂ ਨੂੰ ਬੇਨਤੀ ਹੈ ਕਿ ਜੇ ਤੁਹਾਡੇ ਕੋਲੇ ਪੈਸੇ ਪੂਸੇ ਲੈ ਕੇ ਆਏ, ਜਵਾਬ ਨਾ ਦਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ ਘਰੋਂ। ਆਪਾਂ ਤਾਂ ਦੀਵਾਲੀ ਵਾਲੇ ਦਿਨ ਦਰਵਾਜ਼ਾ ਖੁੱਲ੍ਹਾ ਰੱਖਦੇ ਆਂ ਵੀ ਲੱਛਮੀ ਆ ਜੇ। ਉਹ ਤੁਹਾਡੇ ਹੀ ਨੇ, ਤੁਹਾਡੇ ਹੀ ਲੁੱਟੇ ਹੋਏ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਬਸ ਇੰਨਾ ਕਰ ਦਿਓ ਵੀ ਉਹਨਾਂ ਤੋਂ ਐ ਫੜ ਕੇ ਜੇਬ 'ਚ ਪਾ ਕੇ ਕਹਿ ਦਿਓ ਵੀ ਹਾਂ। ਤੇ 19 ਤਰੀਕ ਨੂੰ ਤੜਕੀ ਤੜਕੀ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਤਾਂ ਮਾਫ ਹੈ। ਬਹੁਤ ਸਮਝਦਾਰ ਇਲਾਕਾ ਜੀ, ਬਹੁਤ ਸਮਝਦਾਰ ਇਲਾਕਾ ਹੈ। ਫਿਰ ਤੁਹਾਡੇ ਵਾਲੇ ਪਾਸਿਓਂ, ਤੁਹਾਡੇ ਵੱਲੋਂ ਫਿਰ ਮੈਂ ਸਮਝਾਂ ਵੀ ਹਾਂ। ਇਨਕਲਾਬ! ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਆਰਾਮ ਨਾਲ ਜਾਇਓ, ਹੌਲੀ ਜਾਇਓ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਦਾਬਾਦ ਰਹੋ, ਆਬਾਦ ਰਹੋ।
ਬੱਚੇ ਕੋਲ ਲੈ ਲਓ। ਆ ਬੱਚੇ ਨੇ ਮਹਾਰਾਜ ਜੀ, ਉੱਪਰ ਦੀ ਆ ਜਾ ਬੱਚੇ। ਸਾਡੇ ਦਰਮਿਆਨ ਸਾਡੇ ਇਸ ਵਾਰਡ ਦੇ ਇੰਚਾਰਜ ਸਾਡੇ ਮੰਤਰੀ ਸਾਹਿਬ ਪੰਜਾਬ ਦੇ ਹਰਭਜਨ ਈਟੀਓ ਜੀ ਆਏ ਨੇ। ਮੇਰਾ ਭਾਈ ਦਾਨਵ ਸਾਹਿਬ, ਜਿਹੜਾ ਉਚੇਚੇ ਤੌਰ ਤੇ ਬੜੀ ਮਿਹਨਤ ਕਰਕੇ ਲੱਗੇ ਹੋਏ।